ਆ ਮਾਨਸਾ ਮਾਨਸਾ ਖੜੇ ਹੋ। ਓਏ ਸੁੱਖਿਆ ਤੁਰਿਆ ਉਹਨਾਂ, ਓਏ ਕਿਸੇ ਘੋੜੇ ਵਾਲੀ ਲਾਰੀ ਤੇ ਚੜ ਜਾਂਦਾ। ਆ ਮਾਨਸਾ ਕਿਉਂ ਮਖੌਲਾਂ ਕਰਦੇ ਹੋ? ਉਹ ਮੇਰਾ ਕਹਿੰਦਾ ਘੋੜੇ ਵਾਲੀ ਨੂੰ ਆਧਾਰ ਕਾਰਡ ਚੱਲਦਾ ਦੱਸ। ਓਏ ਕਿਰਾਇਆ ਦੇ ਦਿੰਦਾ। ਆ ਮੈਂ ਦੰਦਾ ਸੀ, ਲੈਤਾ ਨੀ। ਕਿਉਂ? ਉਹ ਥੋੜੀ ਮਣੀ ਘਟ ਗਈ ਸੀ। ਉਹ ਮਣੀ ਨੂੰ ਕਿਹੜਾ ਅੱਸੀ ਹਜ਼ਾਰ ਲੱਗਦਾ ਦੱਸ, ਦਸ ਰੁਪਏ ਲੱਗਦੇ ਆ। ਹੈ ਨਹੀਂ ਸੀਗੇ, ਆਏ ਖੁੱਲੇ ਹੈ ਨਹੀਂ ਸੀਗੇ। ਉਹ ਮੈਂ ਉਹਨੂੰ ਨੌ ਰੁਪਏ ਦੇਣ ਲੱਗਿਆ, ਤੰਦਰ ਮੰਨੇ ਨਹੀਂ, ਕਹਿੰਦਾ ਪਤਾ ਦਸ ਹੀ ਲਾਉਂਗਾ, ਵਿਚਾਲੇ ਲਾ ਗਿਆ। ਉਹ ਬੱਜੇ ਦੇ ਦਿੰਦਾ। ਓਏ ਮਾਨ ਸਾਹਿਬ, ਮੇਰੇ ਕੋਲੇ ਸੌ ਦਾ ਨੋਟ ਬਚਿਆ ਸੀ, ਉਹ ਮੈਂ ਬਣਾਇਆ ਨਹੀਂ। ਮੈਂ ਜੇ ਬਣਾ ਲਿਆ ਤਾਂ ਮਾੜੇ ਮੋਟੇ ਕੰਮਾਂ ਤੇ ਸਾਰਾ ਹੀ ਖੁਰਜੂਆ। ਓਏ ਤੇਰਾ ਵਾਲਾ ਕੰਮ ਨਹੀਂ, ਉਹ ਮਤਾ ਘਰੇ ਜਾ ਕੇ ਹਿਸਾਬ ਹੀ ਦੇਣਾਗਾ। ਉਹ ਕਹਾਵਤ ਨਹੀਂ ਸੁਣੀ? ਕਹਿੰਦੇ ਮੁੰਡਾ ਵਿਆਹਿਆ ਨੋਟ ਬਣਾਇਆ ਗਿਆ ਕੰਮੋਂ।